ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਜਿਹੜੀ 41 ਮਾਸਟਰ ਭਰਤੀ ਆਈ ਸੀ ਦੋਸਤੋ ਪਿੱਛੇ ਜੇ, ਉਹਨੂੰ ਹੁਣ cancel ਕਰਨ ਦਾ ਨੋਟਿਸ ਜਾਰੀ ਕੀਤਾ ਇਹਨਾਂ ਨੇ। ਉਹ ਹੁਣ ਉਹਦੇ ਕਿਉਂ ਰੱਦ ਕੀਤੀ ਹੈ, ਉਹਦੇ ਬਾਰੇ ਨੋਟਿਸ ਦੇ ਵਿੱਚ ਕੀ ਜਾਣਕਾਰੀ ਦਿੱਤੀ, ਉਹ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਤੇ ਜੇਕਰ ਤੁਸੀਂ ਅੱਜ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦੇਣਾ ਅਤੇ ਨੀਚੇ ਆਪਣੇ ਟੈਲੀਗ੍ਰਾਮ ਔਰ WhatsApp group link ਦਿੱਤੇ ਨੇ, ਉਹ ਜ਼ਰੂਰ ਜੁਆਇਨ ਕਰ ਲੈਣਾ। ਤਾਂ ਦੋਸਤੋ ਦੇਖੋ, ਅੱਜ ਹੀ ਰਿਲੀਜ਼ ਹੋਇਆ, ਠੀਕ ਹੈ ਜੀ, 26/7/2024। ਉਹਨਾਂ ਨੇ ਕੀ ਕਿਹਾ ਹੈ ਕਿ ਸਿੱਖਿਆ ਵਿਭਾਗ ਵੱਲੋਂ 41 ਕਾਸਟ master cadre ਭਰਤੀ ਇਸ਼ਤਿਹਾਰ ਮਿਤੀ 16/2021 ਤਹਿਤ ਭਰਤੀ ਡਾਇਰੈਕਟਰ ਵੱਲੋਂ ਪ੍ਰਾਪਤ ਹੋਈ ਸਿਲੈਕਸ਼ਨ ਸੂਚੀ ਦੇ ਆਧਾਰ 'ਤੇ ਵੱਖ-ਵੱਖ ਵਿਸ਼ਿਆਂ ਸਿਲੈਕਟ ਹੋਏ ਯੋਗ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਜਾਰੀ ਉਪਰੰਤ ਸਟੇਸ਼ਨ ਅਲਾਟ ਕੀਤੇ ਗਏ ਸਨ। ਠੀਕ ਹੈ ਜੀ। ਉਕਤ ਦੀ ਲਗਾਤਾਰਤਾ ਵਿੱਚ ਡਿਊਲ ਸਿਲੈਕਸ਼ਨ ਵਾਲੇ ਅਤੇ ਗੈਰ ਆਈ ਉਮੀਦਵਾਰਾਂ ਦਾ ਉਹਨਾਂ ਦੇ ਸਾਹਮਣੇ ਦਰਸਾਈ ਕਲੈਕਸ਼ਨ ਕੈਟਾਗਰੀ ਵਿੱਚੋਂ ਨਿਯੁਕਤੀ ਲਈ ਕਲੇਮ ਖਤਮ ਕੀਤਾ ਜਾਂਦਾ ਹੈ। ਤਾਂ ਦੋਸਤੋ ਦੇਖੋ, ਉਹਨਾਂ ਦਾ ਹੁਣ ਕਲੇਮ ਖਤਮ ਹੋ ਗਿਆ ਹੈ, ਉਹਨੇ ਨਹੀਂ ਲੱਗ ਸਕਦੇ ਇਸ ਕੈਟਾਗਰੀ ਦੇ ਵਿੱਚ। ਸੋ ਦੋਸਤੋ, ਇਹਨਾਂ ਦੀ ਭਰਤੀ ਕੀਤੀ ਜਾਂਦੀ ਹੈ cancel. ਇਹ ਨੋਟਿਸ ਉਹਨਾਂ ਤੱਕ ਜ਼ਰੂਰ ਪਹੁੰਚਾ ਦੇਣਾ ਜਿਹੜੇ ਇਹ 21 master cadre ਭਰਤੀ ਦੇ ਵਿੱਚ ਸੀਗੇ। ਸੋ ਦੋਸਤੋ, ਹੋਰ ਇੱਦਾਂ ਦੀ ਖਬਰਾਂ ਜਾਣਨ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ। ਧੰਨਵਾਦ ਮਿੱਤਰੋ।